PBS by Balbir YouTube channel ਵਿੱਚ ਤੁਹਾਡਾ ਸਵਾਗਤ। ਸਾਡਾ ਅੱਜ ਦਾ ਵਿਸ਼ਾ ਹੈ ਭਾਰਤ ਦੇ ਸੰਵਿਧਾਨ ਵਿੱਚ ਸ਼ਾਮਲ ਮੌਲਿਕ ਅਧਿਕਾਰ। ਸੰਵਿਧਾਨ ਦੇ ਲਾਗੂ ਹੋਣ ਸਮੇਂ ਸੰਵਿਧਾਨ ਵਿੱਚ 7 ਮੌਲਿਕ ਅਧਿਕਾਰ ਸ਼ਾਮਲ ਕੀਤੇ ਗਏ ਸਨ। ਨੰਬਰ 1, ਸਮਾਨਤਾ ਦਾ ਅਧਿਕਾਰ, ਧਾਰਾ 14 ਤੋਂ 18। ਨੰਬਰ 2, ਸੁਤੰਤਰਤਾ ਦਾ ਅਧਿਕਾਰ, ਧਾਰਾ 19 ਤੋਂ 22। ਨੰਬਰ 3, ਸ਼ੋਸ਼ਣ ਦੇ ਵਿਰੁੱਧ ਅਧਿਕਾਰ, ਧਾਰਾ 23, 24। ਨੰਬਰ 4, ਧਰਮ ਦੀ ਸੁਤੰਤਰਤਾ ਦਾ ਅਧਿਕਾਰ, ਧਾਰਾ 25 ਤੋਂ 28। ਨੰਬਰ 5, ਸੱਭਿਆਚਾਰ ਅਤੇ ਵਿੱਦਿਆ ਦਾ ਅਧਿਕਾਰ, ਧਾਰਾ 29 ਤੇ 30। ਨੰਬਰ 6, ਸੰਪਤੀ ਦਾ ਅਧਿਕਾਰ, ਧਾਰਾ 31। ਨੰਬਰ 7, ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ, ਧਾਰਾ 32। ਇੱਥੇ ਯਾਦ ਰੱਖਣ ਯੋਗ ਅਤੇ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਸੰਪਤੀ ਦੇ ਅਧਿਕਾਰ ਨੂੰ ਮੌਲਿਕ ਅਧਿਕਾਰਾਂ ਦੀ ਸੂਚੀ ਵਿੱਚੋਂ ਬਾਹਰ ਕਰ ਦਿੱਤਾ ਗਿਆ ਸੀ ਅਤੇ ਹੁਣ ਇਸ ਨੂੰ 300A article ਦੇ ਅਧੀਨ ਕਾਨੂੰਨੀ ਅਧਿਕਾਰ ਬਣਾ ਦਿੱਤਾ ਗਿਆ ਹੈ। ਸੰਪਤੀ ਦੇ ਅਧਿਕਾਰ ਨੂੰ 44ਵੀਂ ਸੋਧ, ਜੋ 1978 ਵਿੱਚ ਹੋਈ ਸੀ, ਮੌਲਿਕ ਅਧਿਕਾਰਾਂ ਦੀ ਸੂਚੀ ਵਿੱਚੋਂ ਬਾਹਰ ਕਰ ਦਿੱਤਾ ਗਿਆ ਸੀ। ਵਰਤਮਾਨ ਸਮੇਂ ਵਿੱਚ ਸਾਡੇ ਕੋਲ 6 ਮੌਲਿਕ ਅਧਿਕਾਰ ਹਨ। ਭਾਰਤ ਦੇ ਸੰਵਿਧਾਨ ਦੇ ਭਾਗ 3, ਧਾਰਾ 12 ਤੋਂ 35 ਵਿੱਚ ਮੌਲਿਕ ਅਧਿਕਾਰਾਂ ਦਾ ਵਿਸਥਾਰਪੂਰਵਕ ਵਰਣਨ ਕੀਤਾ ਗਿਆ ਹੈ। ਇਸ ਵੀਡੀਓ ਵਿੱਚ ਅਸੀਂ ਧਾਰਾ 12 ਤੇ 13 ਦੀ ਚਰਚਾ ਕਰਾਂਗੇ। ਧਾਰਾ 12 ਦਾ ਸੰਬੰਧ ਰਾਜ ਦੀ ਪਰਿਭਾਸ਼ਾ ਨਾਲ ਹੈ। ਸੰਵਿਧਾਨ ਦੀ ਧਾਰਾ 12 ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਪਹਿਲੀ ਧਾਰਾ ਹੈ। ਲੋਕਾਂ ਨੇ ਰਾਜ ਨੂੰ ਇਸ ਲਈ ਬਣਾਇਆ ਸੀ ਤਾਂ ਜੋ ਉਹ ਉਹਨਾਂ ਦੇ ਅਧਿਕਾਰਾਂ, ਸੁਤੰਤਰਤਾਵਾਂ, ਕਾਨੂੰਨ ਵਿਵਸਥਾ, ਬਾਹਰੀ ਹਮਲੇ ਤੋਂ ਸੁਰੱਖਿਆ ਆਦਿ ਕਰ ਸਕੇ। ਪਰੰਤੂ ਅੱਜ ਰਾਜ ਲੋਕਾਂ ਦੇ ਅਧਿਕਾਰਾਂ ਅਤੇ ਸੁਤੰਤਰਤਾਵਾਂ ਲਈ ਵੱਡਾ ਖਤਰਾ ਬਣਦਾ ਜਾ ਰਿਹਾ ਹੈ। ਇਸ ਲਈ ਰਾਜ ਦੀਆਂ ਅਣਉਚਿਤ ਸ਼ਕਤੀਆਂ ਤੇ ਉਚਿਤ ਪਾਬੰਦੀਆਂ ਲਗਾਉਣ ਦੀ ਜ਼ਰੂਰਤ ਹੈ। ਇਸ ਨੂੰ ਹੀ ਸੰਵਿਧਾਨਵਾਦ ਕਿਹਾ ਜਾਂਦਾ ਹੈ। ਰਾਜ ਸ਼ਬਦ ਦੀ ਵਰਤੋਂ ਮੌਲਿਕ ਅਧਿਕਾਰਾਂ ਦੇ ਵੱਖ-ਵੱਖ ਉਪਬੰਧਾਂ ਲਈ ਕੀਤੀ ਗਈ ਹੈ, ਜਦੋਂ ਕਿ ਸੰਵਿਧਾਨ ਵਿੱਚ ਰਾਜ ਦੀ ਕੋਈ ਨਿਸ਼ਚਿਤ ਪਰਿਭਾਸ਼ਾ ਨਹੀਂ ਦਿੱਤੀ ਗਈ। ਧਾਰਾ 12 ਨੇ ਸੰਵਿਧਾਨ ਦੇ ਭਾਗ 3 ਦੇ ਉਦੇਸ਼ ਲਈ ਰਾਜ ਸ਼ਬਦ ਨੂੰ ਪਰਿਭਾਸ਼ਿਤ ਕੀਤਾ ਹੈ। ਇਸ ਦੇ ਅਨੁਸਾਰ ਨੰਬਰ 1, ਭਾਰਤ ਦੀ ਸਰਕਾਰ ਅਤੇ ਸੰਸਦ। ਨੰਬਰ 2, ਰਾਜਾਂ ਦੀ ਸਰਕਾਰ ਅਤੇ ਵਿਧਾਨ ਸਭਾ। ਨੰਬਰ 3, ਸਾਰੀਆਂ ਸਥਾਨਕ ਅਥਾਰਟੀਆਂ ਜਿਵੇਂ ਨਗਰਪਾਲਿਕਾਵਾਂ, ਪੰਚਾਇਤਾਂ, ਜ਼ਿਲ੍ਹਾ ਬੋਰਡ, ਸੁਧਾਰ ਟਰੱਸਟ ਆਦਿ।
ਨੰਬਰ 4, ਹੋਰ ਸਾਰੇ ਅਧਿਕਾਰੀ, ਜਿਵੇਂ ਕਿ ਕਾਨੂੰਨੀ ਜਾਂ ਗੈਰ ਕਾਨੂੰਨੀ ਅਧਿਕਾਰੀ, ਜਿਨ੍ਹਾਂ ਵਿੱਚ ONGC, LIC, sale ਆਦਿ ਰਾਜ ਵਿੱਚ ਸ਼ਾਮਲ ਹਨ। ਇਸ ਤਰ੍ਹਾਂ ਰਾਜ ਨੂੰ ਵਿਸ਼ਾਲ ਅਰਥਾਂ ਵਿੱਚ ਪਰਿਭਾਸ਼ਿਤ ਕੀਤਾ ਗਿਆ ਹੈ ਤਾਂ ਜੋ ਇਸ ਦੀਆਂ ਸਾਰੀਆਂ ਏਜੰਸੀਆਂ ਨੂੰ ਸ਼ਾਮਲ ਕੀਤਾ ਜਾ ਸਕੇ। ਇਹ ਇਹਨਾਂ ਏਜੰਸੀਆਂ ਦੀਆਂ ਕਾਰਵਾਈਆਂ ਹਨ ਜਿਨ੍ਹਾਂ ਨੂੰ ਮੌਲਿਕ ਅਧਿਕਾਰਾਂ ਦੀ ਉਲੰਘਣਾ ਵਜੋਂ ਅਦਾਲਤ ਵਿੱਚ ਚੁਣੌਤੀ ਦਿੱਤੀ ਜਾ ਸਕਦੀ ਹੈ। ਮਾਨਯੋਗ ਸੁਪਰੀਮ ਕੋਰਟ ਅਨੁਸਾਰ ਇੱਕ ਨਿੱਜੀ ਸੰਸਥਾ ਜਾਂ ਏਜੰਸੀ ਜੋ ਰਾਜ ਦੇ ਸਾਧਨ ਵਜੋਂ ਕੰਮ ਕਰਦੀ ਹੈ, ਉਹ ਵੀ ਧਾਰਾ 12 ਦੇ ਅਧੀਨ ਰਾਜ ਦੇ ਅਰਥਾਂ ਵਿੱਚ ਆਉਂਦੀ ਹੈ। ਧਾਰਾ 13 ਦਾ ਸੰਬੰਧ ਮੌਲਿਕ ਅਧਿਕਾਰਾਂ ਨਾਲ ਅਸੰਗਤ ਜਾਂ ਉਹਨਾਂ ਦੀ ਉਲੰਘਣਾ ਕਰਨ ਵਾਲੇ ਕਾਨੂੰਨਾਂ ਨਾਲ ਹੈ। ਧਾਰਾ 13 ਐਲਾਨ ਕਰਦੀ ਹੈ ਕਿ ਉਹ ਸਾਰੇ ਕਾਨੂੰਨ ਜੋ ਕਿਸੇ ਵੀ ਮੌਲਿਕ ਅਧਿਕਾਰਾਂ ਨਾਲ ਮੇਲ ਨਹੀਂ ਖਾਂਦੇ ਜਾਂ ਅਸੰਗਤ ਜਾਂ ਉਹਨਾਂ ਦਾ ਅਪਮਾਨ ਕਰਦੇ ਹਨ, ਰੱਦ ਕੀਤੇ ਜਾਣਗੇ। ਦੂਜੇ ਸ਼ਬਦਾਂ ਵਿੱਚ, ਇਹ ਸਪਸ਼ਟ ਤੌਰ ਤੇ ਨਿਆਇਕ ਪੁਨਰ ਨਿਰੀਖਣ ਦੇ ਸਿਧਾਂਤ, ਡਾਕਟਰਾਈਨ ਆਫ ਜੁਡੀਸ਼ੀਅਲ ਰਿਵਿਊ, ਦੀ ਵਿਵਸਥਾ ਕਰਦਾ ਹੈ। ਇਹ ਸ਼ਕਤੀ ਸੁਪਰੀਮ ਕੋਰਟ ਨੂੰ ਧਾਰਾ 32 ਅਤੇ ਉੱਚ ਅਦਾਲਤ, ਹਾਈ ਕੋਰਟ ਨੂੰ ਧਾਰਾ 226 ਵਿੱਚ ਦਿੱਤੀ ਗਈ ਹੈ, ਜੋ ਕਿਸੇ ਵੀ ਮੌਲਿਕ ਅਧਿਕਾਰ ਦੀ ਉਲੰਘਣਾ ਦੇ ਆਧਾਰ ਤੇ ਕਿਸੇ ਕਾਨੂੰਨ ਨੂੰ ਗੈਰ ਸੰਵਿਧਾਨਿਕ ਅਤੇ ਅਵੈਧ, ਇਨਵੈਲਿਡ, ਘੋਸ਼ਿਤ ਕਰ ਸਕਦੇ ਹਨ। ਧਾਰਾ 13 ਵਿੱਚ ਕਾਨੂੰਨ ਸ਼ਬਦ ਨੂੰ ਇੱਕ ਵਿਸ਼ਾਲ ਅਰਥ ਦਿੱਤਾ ਗਿਆ ਹੈ, ਜਿਸ ਵਿੱਚ ਨੰਬਰ 1, ਸੰਸਦ ਜਾਂ ਰਾਜ ਵਿਧਾਨ ਸਭਾਵਾਂ ਦੁਆਰਾ ਬਣਾਏ ਗਏ ਸਥਾਈ ਕਾਨੂੰਨ। ਨੰਬਰ 2, ਰਾਸ਼ਟਰਪਤੀ ਜਾਂ ਰਾਜਪਾਲਾਂ ਦੁਆਰਾ ਜਾਰੀ ਕੀਤੇ ਗਏ ਅਧਿਆਦੇਸ਼, ਆਰਡੀਨੈਂਸਸ ਵਰਗੇ ਅਸਥਾਈ ਕਾਨੂੰਨ। ਨੰਬਰ 3, ਸੌਂਪੇ ਗਏ ਕਾਨੂੰਨ, ਕਾਰਜਕਾਰੀ ਕਾਨੂੰਨ ਦੀ ਪ੍ਰਕਿਰਤੀ ਵਿੱਚ ਕਾਨੂੰਨੀ ਵਿਧਾਨਕ ਜੰਤਰ ਜਿਵੇਂ ਆਦੇਸ਼, ਉਪ ਕਾਨੂੰਨ, ਨਿਯਮ ਜਾਂ ਨਿਯਮ ਸੂਚਨਾ ਅਤੇ ਨੰਬਰ 4, ਕਾਨੂੰਨ ਦੇ ਗੈਰ ਵਿਧਾਨਿਕ ਸਰੋਤ ਜਿਵੇਂ ਕਿ ਰਿਵਾਜ ਜਾਂ ਵਰਤੋਂ ਜਿਸ ਵਿੱਚ ਕਾਨੂੰਨ ਦਾ ਬਲ ਹੋਵੇ, ਸ਼ਾਮਲ ਹਨ। ਇਸ ਤਰ੍ਹਾਂ ਨਾ ਕੇਵਲ ਇੱਕ ਕਾਨੂੰਨ ਨੂੰ, ਸਗੋਂ ਉਪਰੋਕਤ ਵਿੱਚੋਂ ਕਿਸੇ ਵੀ ਕਾਨੂੰਨ ਨੂੰ ਅਦਾਲਤਾਂ ਵਿੱਚ ਮੌਲਿਕ ਅਧਿਕਾਰਾਂ ਦੀ ਉਲੰਘਣਾ ਵਜੋਂ ਚੁਣੌਤੀ ਦਿੱਤੀ ਜਾ ਸਕਦੀ ਹੈ ਅਤੇ ਇਸ ਲਈ ਇਸ ਨੂੰ ਰੱਦ ਘੋਸ਼ਿਤ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਧਾਰਾ 13 ਐਲਾਨ ਕਰਦੀ ਹੈ ਕਿ ਸੰਵਿਧਾਨਿਕ ਸੋਧ ਕਾਨੂੰਨ ਨਹੀਂ ਹੈ ਅਤੇ ਇਸ ਲਈ ਇਸ ਨੂੰ ਚੁਣੌਤੀ ਨਹੀਂ ਦਿੱਤੀ ਜਾ ਸਕਦੀ, ਜਦੋਂ ਕਿ ਮਾਨਯੋਗ ਸੁਪਰੀਮ ਕੋਰਟ ਨੇ ਕੇਸ਼ਵਾਨੰਦ ਭਾਰਤੀ ਕੇਸ 1973 ਵਿੱਚ ਫੈਸਲਾ ਸੁਣਾਇਆ ਸੀ ਕਿ ਇੱਕ ਸੰਵਿਧਾਨਿਕ ਸੋਧ ਨੂੰ ਇਸ ਆਧਾਰ ਤੇ ਚੁਣੌਤੀ ਦਿੱਤੀ ਜਾ ਸਕਦੀ ਹੈ ਕਿ ਇਹ ਇੱਕ ਬੁਨਿਆਦੀ ਅਧਿਕਾਰ ਦੀ ਉਲੰਘਣਾ ਕਰਦੀ ਹੈ ਜੋ ਸੰਵਿਧਾਨ ਦੇ ਮੂਲ ਢਾਂਚੇ ਦਾ ਹਿੱਸਾ ਹੈ ਅਤੇ ਇਸ ਲਈ ਇਸ ਨੂੰ ਰੱਦ ਘੋਸ਼ਿਤ ਕੀਤਾ ਜਾ ਸਕਦਾ ਹੈ। ਅਗਰ ਆਪ ਜੀ ਨੂੰ ਸਾਡੀ ਵੀਡੀਓ ਪਸੰਦ ਆ ਰਹੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।